ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਿਹੜਾ ਸ਼ੇਅਰ ਲੈ ਕੇ ਆਏ ਹਾਂ ਜੀ, ਉਹ ਹੈਗਾ tata elxsi ਦੇ ਰਿਲੇਟਡ। ਟਾਟਾ ਦੀ ਕੰਪਨੀ ਦਾ ਸ਼ੇਅਰ ਹੈਗਾ ਜੀ। ਟਾਟਾ ਦੀ ਇਹ ਕੰਪਨੀ I T sector ਦੇ ਵਿੱਚ ਕੰਮ ਕਰਦੀ ਹੈ, ਠੀਕ ਹੈ ਜੀ। ਕੰਪਨੀ ਕਾਫੀ ਵਧੀਆ, ਕੰਪਨੀ ਨੇ ਕਾਫੀ ਕੁਛ ਸਾਲਾਂ ਤੋਂ ਗਰੋਥ ਕੀਤੀ ਹੈ ਜੀ। ਟਾਟਾ ਦੀ ਜਿਹੜੀ ਇਹ ਕੰਪਨੀ ਹੈਗੀ ਹੈ tata elxsi, ਇਹ ਜਿਹੜੀ ਹੈਗੀ ਹੈ I T ਦੇ ਰਿਲੇਟਡ ਕੰਪਨੀ ਹੈ ਜੀ, ਜਿਹੜੀ ਅੱਜ ਕੱਲ੍ਹ ਤੁਸੀਂ ਦੇਖ ਹੀ ਸਕਦੇ ਜਿਵੇਂ ਕਿ ਆਉਣ ਵਾਲਾ ਜਿਹੜਾ ਟਾਈਮ ਹੈਗਾ ਏ ਆਈ ਦਾ ਹੈਗਾ ਵਾ ਜੀ। ਟਾਟਾ ਦੀ ਇਹ ਵਾਲੀ ਕੰਪਨੀ ਜਿਹੜੀ ਹੈਗੀ ਏ ਆਈ ਦੇ ਰਿਲੇਟਡ ਕੰਮ ਕਰਦੀ ਹੈ ਜੀ। ਤੁਸੀਂ ਸਟੋਕ ਦਾ ਪ੍ਰਾਈਸ ਦੇਖ ਸਕਦੇ, ਇੱਕ ਦਿਨ ਦੇ ਵਿੱਚ ਵਿੱਚ ਇਹ ਪਚਾਸੀ ਰੁਪਏ ਵੱਧ ਚੁੱਕਿਆ ਵਾ ਜੀ, ਠੀਕ ਹੈ ਜੀ। ਸਟੋਕ ਦਾ ਪ੍ਰਾਈਸ ਜਿਹੜਾ ਇਸ ਟਾਈਮ ਹੈਗਾ ਵਾ ਜੀ ਛੇ ਹਜ਼ਾਰ ਪੰਜ ਸੌ ਬਿਆਸੀ ਰੁਪਏ ਹੈ ਜੀ ਬਾਈ ਤਰੀਕ ਨੂੰ। ਸਟੋਕ ਜੋ ਓਪਨ ਹੋਇਆ ਸੀਗਾ ਪੈਂਹਠ ਸੌ ਰੁਪਏ 'ਤੇ ਓਪਨ ਹੋਇਆ ਸੀਗਾ ਜੀ। ਹਾਈ ਜਿਹੜਾ ਗਿਆ ਸੀਗਾ ਛਿਆਹਠ ਸੌ ਵੀਹ ਰੁਪਏ 'ਤੇ ਗਿਆ ਸੀਗਾ ਅਤੇ ਲੋ ਗਿਆ ਸੀ ਜਿਹੜਾ ਚੌਂਹਠ ਸੌ ਸਤਾਨਵੇਂ ਰੁਪਏ। ਕੰਪਨੀ ਦੀ ਮਾਰਕੀਟ ਕੈਪ ਜੇ ਦੇਖੀਏ ਇਕਤਾਲੀ ਹਜ਼ਾਰ ਕਰੋੜ ਦੀ ਹੈ ਜੀ। ਪੀ ਜਿਹੜਾ ਗਿਆ ਸੀਗਾ ਪੰਜਾਹ ਵਾ ਜੀ। ਡਿਵੀਡੈਂਡ ਜਿਹੜਾ ਕੰਪਨੀ ਹਰੇਕ ਸਾਲ ਦਿੰਦੀ ਆ ਉਹ ਇੱਕ ਪੁਆਇੰਟ ਜ਼ੀਰੋ ਛੇ ਪਰਸੈਂਟ ਦਾ ਜੀ, ਠੀਕ ਹੈ ਜੀ। ਕੰਪਨੀ ਦੇ ਜੇ ਆਪਾਂ ਚਾਰਟ ਪੈਟਰਨ ਦੀ ਗੱਲ ਕਰੀਏ, ਕੰਪਨੀ ਦਾ ਚਾਰਟ ਪੈਟਰਨ ਜਿਹੜਾ ਹੈਗਾ ਕਾਫੀ ਤੁਸੀਂ ਦੇਖ ਸਕਦੇ ਅਪ ਟ੍ਰੈਂਡ ਹੀ ਆ, ਉੱਪਰ ਹੀ ਚੜ੍ਹ ਰਿਹਾ ਵਾ। ਇੱਕ ਮਹੀਨੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਡਾਊਨ ਆਇਆ ਵਾ। ਸੱਤ ਹਜ਼ਾਰ ਦੋ ਸੌ ਸਤਾਰਾਂ ਰੁਪਏ 'ਤੇ ਸੀਗਾ ਜੀ, ਠੀਕ ਹੈ। ਤੁਸੀਂ ਦੇਖ ਸਕਦੇ ਇੱਕ ਮਹੀਨੇ ਪਹਿਲਾਂ ਸੱਤ ਹਜ਼ਾਰ ਦੋ ਸੌ ਸਤਾਰਾਂ ਰੁਪਈਏ, ਇਸ ਟਾਈਮ ਜਿਹੜਾ ਚੱਲ ਰਿਹਾ ਪੈਂਹਠ ਸੌ ਬਿਆਸੀ ਰੁਪਈਏ। ਤੁਸੀਂ ਹਿਸਾਬ ਲਾ ਲਓ ਕਿ ਇਹ ਜਿਹੜਾ ਸ਼ੇਅਰ ਵਾ ਇਸ ਟਾਈਮ ਅੱਠ ਪਰਸੈਂਟ ਡਿਸਕਾਊਂਟ 'ਤੇ ਮਿਲ ਰਿਹਾ ਵਾ ਜੀ। ਉਸ ਤੋਂ ਬਾਅਦ ਜੇ ਆਪਾਂ ਛੇ ਮਹੀਨੇ ਦੀ ਗੱਲ ਕਰੀਏ, ਛੇ ਮਹੀਨੇ 'ਚ ਵੀ ਇਹਨੇ ਕਾਫੀ ਦੇਖ ਸਕਦੇ ਹਾਂ ਡਾਊਨ ਹੈਗਾ ਵਾ ਜੀ। ਛੇ ਮਹੀਨਿਆਂ 'ਚ ਦੇਖੀਏ ਤਾਂ ਇਹ ਗਿਆਰਾਂ ਪਰਸੈਂਟ ਡਿਸਕਾਊਂਟ 'ਤੇ ਮਿਲ ਰਿਹਾ, ਠੀਕ ਹੈ ਜੀ। ਅੱਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਦਾ ਸ਼ੇਅਰ ਹੈ ਜੀ ਅਤੇ ਪੈਂਹਠ ਸੌ ਬਿਆਸੀ ਰੁਪਏ 'ਤੇ ਇਸ ਟਾਈਮ ਚੱਲ ਰਿਹਾ ਵਾ ਜੀ। ਟਾਟਾ ਦੀ ਇਹ ਏ ਆਈ ਰਿਲੇਟਡ ਕੰਪਨੀ ਹੈ, ਇਸ ਕਰਕੇ ਸਟੋਕ ਦੇ ਤਾਂ ਅੱਗੇ ਆਉਣ ਵਾਲੇ ਟਾਈਮ 'ਚ ਕਾਫੀ ਵਧਣਾ ਹੀ ਹੈ ਜੀ, ਠੀਕ ਹੈ ਜੀ। fundamental ਇਹਦੇ ਕਾਫੀ ਸਟਰੋਂਗ ਆ, ਅੱਗੇ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ। ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਲਿਓ ਜੀ, ਤਾਂ ਕਿ ਇੱਦਾਂ ਦੀ ਵੀਡੀਓ ਮਿਸ ਨਾ ਹੋਵੇ, ਠੀਕ ਹੈ ਜੀ। ਜੇ ਓਵਰਆਲ ਗੱਲ ਕਰੀਏ ਕੰਪਨੀ ਦੇ ਸ਼ੇਅਰ ਦੀ, ਤੁਸੀਂ ਦੇਖ ਸਕਦੇ ਕਿ ਸ਼ੇਅਰ ਜਿਹੜਾ ਅੱਠ ਸੌ ਸੋਲਾਂ ਰੁਪਏ ਤੋਂ ਚੱਲਿਆ ਸੀਗਾ ਜੀ ਉਨੱਤੀ ਨਵੰਬਰ ਦੋ ਹਜ਼ਾਰ ਉੱਨੀ 'ਚ, ਅਤੇ ਸ਼ੇਅਰ ਨੇ ਜਿਹੜੀ ਹੈਗੀ ਹੈ ਸੱਤ ਸੌ ਪਰਸੈਂਟ ਦੀ ਰਿਟਰਨ ਦਿੱਤੀ ਹੈ ਜੀ ਪਿਛਲੇ ਪੰਜ ਸਾਲਾਂ ਦੇ ਵਿੱਚ। ਸ਼ੇਅਰ ਦਾ ਪ੍ਰਾਈਜ਼ ਪੰਜ ਹਜ਼ਾਰ ਸੱਤ ਸੌ ਤਰਿਆਨਵੇਂ ਰੁਪਏ ਵਧਿਆ, ਠੀਕ ਹੈ ਜੀ, ਪੰਜ ਸਾਲਾਂ ਦੇ ਵਿੱਚ। ਇਹ ਕਾਫੀ ਵੱਡੀ ਉਪਲਬਧੀ ਆ। ਜੇ ਕਿਸੇ ਬੰਦੇ ਨੇ ਸਸਤੇ ਭਾਅ 'ਤੇ ਰੱਖੇ ਹੁੰਦੇ ਤਾਂ ਅੱਜ ਦੇ ਟਾਈਮ 'ਚ ਕਾਫੀ ਪ੍ਰੋਫਿਟ ਬਣਾ ਲੈਣਾ ਸੀਗਾ ਉਹਨੇ। ਜੇ ਸ਼ੇਅਰ ਦੀ ਆਪਾਂ ਬਵੰਜਾ ਵੀਕ ਹਾਈ ਦੀ ਗੱਲ ਕਰੀਏ, ਲੋ ਦੀ ਗੱਲ ਕਰੀਏ, ਬਵੰਜਾ ਵੀਕਾਂ ਦੇ ਵਿੱਚ ਇਹ ਸ਼ੇਅਰ ਜਿਹੜਾ ਸੀਗਾ ਬਾਨਵੇਂ ਸੌ ਰੁਪਏ ਦਾ ਹੋਇਆ ਸੀਗਾ ਜੀ, ਅਤੇ ਲੋ ਜਿਹੜਾ ਗਿਆ ਸੀਗਾ ਬਾਹਠ ਸੌ ਛਿਆਸੀ ਰੁਪਏ ਗਿਆ ਸੀਗਾ ਜੀ।
ਜੇ ਆਪਾਂ ਚਾਰਟ ਪੈਟਰਨ ਦੀ ਗੱਲ ਕਰੀਏ, ਚਾਰਟ ਪੈਟਰਨ ਵਿੱਚ ਤੁਸੀਂ ਦੇਖ ਸਕਦੇ ਆ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਸਾਢੇ ਸੱਤ ਸੌ ਪਰਸੈਂਟ ਤੋਂ ਜ਼ਿਆਦਾ ਦੀ ਰਿਟਰਨ ਦਿੱਤੀ ਹੈ। ਸ਼ੇਅਰ ਦਾ ਪ੍ਰਾਈਜ਼ ਪੰਜ ਹਜ਼ਾਰ ਸੱਤ ਸੌ ਤਰਿਆਨਵੇਂ ਰੁਪਏ ਵੱਧ ਚੁੱਕਿਆ, ਠੀਕ ਹੈ ਜੀ। ਅੱਠ ਸੌ ਛੇ ਰੁਪਏ 'ਤੇ ਚੱਲਿਆ ਸੀਗਾ ਜੀ ਉਨੱਤੀ ਨਵੰਬਰ ਦੋ ਹਜ਼ਾਰ ਉੱਨੀ ਨੂੰ, ਠੀਕ ਹੈ ਜੀ। ਅਤੇ ਅੱਜ ਦੇ ਟਾਈਮ 'ਚ ਪੈਂਹਠ ਸੌ ਬਿਆਸੀ ਰੁਪਏ 'ਤੇ ਹੈਗਾ ਵਾ ਜੀ। ਜਿਹੜਾ ਬਵੰਜਾ ਵੀਕਾਂ ਦੇ ਵਿੱਚ ਹਾਈ ਗਿਆ ਸੀਗਾ, ਉਹ ਬਾਨਵੇਂ ਸੌ ਸੀਗਾ ਜੀ। ਲੋ ਜਿਹੜਾ ਗਿਆ ਸੀਗਾ ਬਾਹਠ ਸੌ ਛਿਆਸੀ ਜੀ, ਠੀਕ ਹੈ ਜੀ। ਕੰਪਨੀ ਦੀ ਜੇ ਮਾਰਕੀਟ ਕੈਪ ਦੀ ਗੱਲ ਕਰੀਏ, ਮਾਰਕੀਟ ਕੈਪ ਹੈਗੀ ਇਕਤਾਲੀ ਹਜ਼ਾਰ ਬਾਈ ਕਰੋੜ ਦੀ, ਠੀਕ ਹੈ ਜੀ। ਪੀ ਜੇ ਦੇਖੀਏ ਤਾਂ ਪੰਜਾਹ ਹੈਗਾ ਵਾ ਜੀ। ਬੁੱਕ ਵੈਲਿਊ ਜਿਹੜੀ ਹੈਗੀ ਹੈ ਸਟੋਕ ਦੀ ਤਿੰਨ ਸੌ ਨੜਿਨਵੇਂ ਰੁਪਏ ਆ। ਸਾਲ ਬਾਅਦ ਡਿਵੀਡੈਂਡ ਜਿਹੜਾ ਦਿੰਦੀ ਹੈ ਇੱਕ ਪੁਆਇੰਟ ਛੇ ਪਰਸੈਂਟ ਆ ਜੀ। ਰਿਟਰਨ ਔਨ ਇਕੁਇਟੀ ਜਿਹੜਾ ਹੈਗਾ ਵਾ ਜੀ ਚੌਂਤੀ ਪਰਸੈਂਟ ਆ ਜੀ। ਕੁਆਟਰਲੀ ਸੇਲ ਜਿਹੜੀ ਹੈਗੀ ਆ ਜੀ ਨੌ ਸੌ ਪਚਵੰਜਾ ਕਰੋੜ ਰੁਪਈਆ। ਇਕੁਇਟੀ ਦੇ ਉੱਤੇ ਜਾਂ ਕੰਪਨੀ ਦੇ ਸ਼ੇਅਰਾਂ ਦੇ ਉੱਤੇ ਕਰਜ਼ਾ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਅੱਠ ਪਰਸੈਂਟ ਆ ਜੀ। ਜੇ ਆਪਾਂ ਕੰਪਨੀ ਦੀ ਕੁਆਟਰਲੀ ਰਿਜ਼ਲਟ ਦੀ ਗੱਲ ਕਰੀਏ ਤਾਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਨੌ ਸੌ ਛੇ ਕਰੋੜ ਦੀ ਸੀਗੀ ਜੀ ਸੇਲ, ਜੂਨ ਦੇ ਵਿੱਚ ਨੌ ਸੌ ਛੱਬੀ ਕਰੋੜ ਜੀ, ਸਤੰਬਰ ਦੇ ਵਿੱਚ ਇਹ ਵੱਧ ਕੇ ਨੌ ਸੌ ਪਚਵੰਜਾ ਕਰੋੜ ਹੋ ਗਈ ਜੀ। ਜੇ ਕੰਪਨੀ ਦੇ ਨੈੱਟ ਪ੍ਰੋਫਿਟ ਦੀ ਗੱਲ ਕਰੀਏ ਤਾਂ ਨੈੱਟ ਪ੍ਰੋਫਿਟ ਜਿਹੜਾ ਹੈਗਾ ਸੀ ਮਾਰਚ ਵਿੱਚ ਨੌ ਇੱਕ ਸੌ ਸਤਾਨਵੇਂ ਕਰੋੜ ਆ ਜੀ, ਜੂਨ ਵਿੱਚ ਇੱਕ ਸੌ ਚੁਰਾਸੀ ਕਰੋੜ, ਜੋ ਕਿ ਘੱਟ ਚੁੱਕਿਆ ਵਾ ਜੀ, ਪਰ ਸਤੰਬਰ ਦੇ ਵਿੱਚ ਫਿਰ ਇਹ ਵੱਧ ਚੁੱਕਿਆ ਵਾ ਜੀ ਦੋ ਸੌ ਨੜਿਨਵੇਂ ਕਰੋੜ ਦਾ ਜੀ। ਜੇ ਆਪਾਂ ਪ੍ਰਮੋਟਰਾਂ ਦੀ ਹੋਲਡਿੰਗ ਦੀ ਗੱਲ ਕਰੀਏ ਤਾਂ ਪ੍ਰਮੋਟਰਾਂ ਦੀ ਜਿਹੜੀ ਹੋਲਡਿੰਗ ਆ ਜੀ, ਤੁਸੀਂ ਦੇਖ ਸਕਦੇ ਆ ਕਿ ਤਰਤਾਲੀ ਪਰਸੈਂਟ ਦੀ ਹੈਗੀ ਹੈ ਜੀ। ਫੋਰਨ ਇਨਵੈਸਟਰ ਜਿਹੜੇ ਹੈਗੇ ਜੀ ਅਤੇ ਸਾਢੇ ਤੇਰ੍ਹਾਂ ਪਰਸੈਂਟ ਆ ਜੀ। ਇਨ ਜਿਹੜੇ ਡੋਮੈਸਟਿਕ ਇਨਵੈਸਟਰ ਹੈਗੇ ਆ ਜੀ, ਉਹ ਹੈਗੇ ਆ ਸੱਤ ਪਰਸੈਂਟ ਜੀ। ਪਬਲਿਕ ਨੇ ਪੈਂਤੀ ਪਰਸੈਂਟ ਦੀ ਹੋਲਡਿੰਗ ਜਿਹੜੀ ਹੋਲਡ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਜੇ ਆਪਾਂ ਚਾਰਟ ਦੀ ਗੱਲ ਕਰੀਏ, ਚਾਰਟ ਕਾਫੀ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਠੀਕ ਠਾਕ ਹੀ ਚੱਲ ਰਿਹਾ ਵਾ ਜੀ। ਇੱਥੋਂ ਇਹਨੇ ਅਪ ਟ੍ਰੈਂਡ ਫੜਿਆ ਜੀ, ਉਸ ਤੋਂ ਬਾਅਦ ਇਹਨੇ ਇੱਥੋਂ ਜਾ ਕੇ ਫੇਰ ਡਾਊਨ ਟ੍ਰੈਂਡ ਫੜ ਲਿਆ ਵਾ ਜੀ। ਹੁਣ ਫੇਰ ਇੱਥੋਂ ਕੋਈ ਅਪ ਗਰਾਊਂਡ ਹੋਇਆ ਸੀਗਾ ਜੀ, ਅਪ ਟ੍ਰੈਂਡ ਹੋਇਆ ਸੀਗਾ ਇੱਥੋਂ ਕੁ। ਹੁਣ ਫੇਰ ਇੱਥੇ ਡਾਊਨ ਟ੍ਰੈਂਡ ਹੋਣ ਕਰਕੇ ਨਾ ਦੇਖੋ ਤੁਸੀਂ ਥੱਲੇ ਆਉਣ ਲੱਗ ਪਿਆ ਸੀਗਾ ਜੀ। ਹੁਣ ਇੱਥੇ ਵਾਪਸ ਥੋੜ੍ਹਾ ਜਿਹਾ ਵਧਿਆ ਤਾਂ ਹੈ ਵਾ ਇੱਕ ਹਫ਼ਤੇ ਦੇ ਵਿੱਚ, ਬਟ ਜੇ ਆਪਾਂ ਇਹਦੀ ਸਪੋਰਟ ਦੀ ਗੱਲ ਕਰੀਏ ਤਾਂ ਸਪੋਰਟ ਜਿਹੜੀ ਆਪਾਂ ਜੇ ਆਪਾਂ ਇਹਨੂੰ ਲੰਬੇ ਸਮੇਂ ਲਈ ਖਰੀਦਣਾ ਚਾਹੁੰਦੇ ਹਾਂ ਤਾਂ ਜੇ ਆਪਾਂ ਇਹਦੀ ਸਪੋਰਟ ਦੀ ਗੱਲ ਕਰੀਏ ਇੱਕ ਮਹੀਨੇ ਦੇ ਵਿੱਚ ਵਿੱਚ, ਜੇ ਆਪਾਂ ਇੱਕ ਮਹੀਨੇ ਦੇ ਵਿੱਚ ਚਾਰਟ ਦੇਖੀਏ ਤਾਂ ਚਾਰਟ ਦਾ ਜਿਹੜਾ ਹੈਗਾ ਅਪ ਟ੍ਰੈਂਡ ਹੈ ਜੀ ਕਾਫੀ। ਜੇ ਆਪਾਂ ਇਹਦੀ ਸਪੋਰਟ ਦੀ ਗੱਲ ਕਰੀਏ ਤਾਂ ਸਪੋਰਟ ਜਿਹੜੀ ਹੈਗੀ ਹੈ ਇਹਦੀ ਇੱਥੇ ਬਣ ਰਹੀ ਹੈ ਜੀ, ਠੀਕ ਹੈ ਜੀ। ਅਤੇ ਇਹਦੀ ਜਿਹੜੀ ਰੈਜ਼ੀਡੈਂਸ ਹੈਗੀ ਹੈ ਜੀ, ਜਿਹੜੀ ਹਾਈ ਹੈਗਾ ਵਾ, ਉਹ ਇੱਥੇ ਬਣ ਰਿਹਾ, ਠੀਕ ਹੈ ਜੀ। ਹਾਲੇ ਤਾਂ ਵੈਸੇ ਸਾਈਡਵੇ ਜ਼ੋਨ 'ਚ ਘੁੰਮ ਰਿਹਾ ਵਾ, ਤੁਸੀਂ ਦੇਖ ਲਓ, ਇਹ ਤੋਂ ਨਾ ਬਾਹਰ ਜਾ ਰਿਹਾ ਇਹਦੇ ਵਿੱਚੋਂ, ਜੋ ਦੋ ਆਪਾਂ ਲਾਈਨਾਂ ਡਰੋ ਕੀਤੀਆਂ, ਨਾ ਇਹ ਤੋਂ ਥੱਲੇ ਆ ਰਿਹਾ ਨਾ ਉੱਪਰ ਜਾ ਰਿਹਾ, ਠੀਕ ਹੈ ਜੀ। ਹਾਲੇ ਪਿਛਲੇ ਇੱਕ ਮਹੀਨੇ ਵਿੱਚ ਤਾਂ ਇਹ ਇੱਥੇ ਕੀ ਘੁੰਮ ਰਿਹਾ ਵਾ ਜੀ, ਠੀਕ ਹੈ ਜੀ। ਬਾਕੀ ਜੇ ਆਪਾਂ ਲੰਬੇ ਸਮੇਂ ਲਈ ਦੇਖਦੇ ਹਾਂ ਸਟੋਕ ਸਟੋਕ ਤੁਸੀਂ ਦੇਖ ਸਕਦੇ ਹਾਂ ਕਿ।
ਕਾਫੀ ਵਧੀਆ ਰਿਟਰਨ ਦਿੱਤੀ ਆ। ਇਹ ਪਿਛਲੇ ਆਪਾਂ ਪੰਜ ਸਾਲਾਂ ਦੇ ਵਿੱਚ ਦੇਖੀਏ, ਸਟੋਕ ਜਿਹੜਾ ਇੱਥੋਂ ਚੱਲਿਆ ਸੀਗਾ ਜੀ, ਇੱਥੇ ਡਾਊਨ ਹੋਇਆ ਵਾ ਜੀ, ਇਸ ਤੋਂ ਬਾਅਦ ਫਿਰ ਉੱਪਰ ਵਧਿਆ ਜੀ, ਇੱਥੋਂ ਡਾਊਨ ਹੋਇਆ ਜੀ। ਹਮੇਸ਼ਾ ਐਂਟਰੀ ਜਿਹੜੀ ਲੈਣੀ ਆ, ਉੱਥੋਂ ਥੱਲਿਓ ਲੈਣੀ ਵੀ ਚਾਹੀਦੀ ਆ ਜਦੋਂ ਡਿੱਗ ਰਹੀ ਮਾਰਕੀਟ, ਅਤੇ ਜਦੋਂ ਅਪ ਹੁੰਦਾ ਵਾ ਉਦੋਂ ਆਪਾਂ ਇਹਨੂੰ ਆਪਣਾ ਪ੍ਰੋਫਿਟ ਬੁੱਕ ਕਰ ਸਕਦੇ ਹਾਂ, ਠੀਕ ਹੈ ਜੀ। ਇੱਦਾਂ ਦੀ ਹੋਰ ਜਾਣਕਾਰੀ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਲਿਓ, ਕਿ ਆਪਾਂ ਇੱਦਾਂ ਦੀ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ ਜੀ। ਸਟੋਕ ਕਾਫੀ ਮਜ਼ਬੂਤ ਆ ਜੀ ਫੰਡਾਮੈਂਟਲੀ, ਤੁਸੀਂ ਇਹਨੂੰ ਆਪਣੇ ਰਡਾਰ ਵਿੱਚ ਰੱਖ ਸਕਦੇ ਹੋ ਜੀ, ਕਿਉਂਕਿ ਅਗਾਂਹ ਆਉਣ ਵਾਲਾ ਟਾਈਮ ਜਿਹੜਾ ਹੈਗਾ ਏ ਆਈ ਦਾ ਹੀ ਹੈਗਾ ਵਾ, ਅਤੇ ਏ ਆਈ ਦੇ ਵਿੱਚ ਟਾਟਾ ਕਾਫੀ ਵਧੀਆ ਕੰਪਨੀ ਹੈਗੀ, ਕੰਪਨੀ ਕੋਲ ਫੰਡ ਵੀ ਕਾਫੀ ਵਧੀਆ ਹੈਗੇ ਆ। ਤੁਸੀਂ ਇਹਨੂੰ ਆਪਣੀ ਰਡਾਰ ਵਿੱਚ ਰੱਖ ਸਕਦੇ। ਇਹ ਕਿਸੇ ਵੀ ਤਰ੍ਹਾਂ ਦੀ ਖਰੀਦਣ ਜਾਂ ਵੇਚਣ ਦੀ ਕੋਈ ਵੀ ਐਡਵਾਈਸ ਨਹੀਂ ਹੈਗੀ, ਸਲਾਹ ਨਹੀਂ ਹੈਗੀ। ਇਹ ਸਿਰਫ ਇੱਕ ਆਪਾਂ ਐਜੂਕੇਸ਼ਨ ਪਰਪਸ ਲਈ ਵੀਡੀਓ ਬਣਾਈ ਹੈ ਜੀ।